ਕੋਠੇ ਦੇ ਉੱਤੇ ਬੜੀ ਆਸਾਨ ਹੈ, ਇੱਕੋ ਪਾਨੇ ਨਾਲ ਫਿੱਟ ਹੋ ਜਾਂਦੀ ਹੈ।
ਅੱਛਾ ਬਾਈ।
ਇੱਥੋਂ ਖੁੱਲ ਜਾਂਦਾ ਇਹਦਾ ਜੀ ਨੈਕ, ਇਹ ਚੈਸਟ ਖੁੱਲ ਜਾਂਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹ ਲੈਗ ਖੁੱਲ ਜਾਂਦੀ ਹੈ ਜੀ।
ਅੱਛਾ ਜੀ।
ਉਹ ਫੁੱਟ ਖੁੱਲ ਜਾਂਦੇ ਨੇ।
ਥੱਲੋਂ ਫੁੱਟ ਖੁੱਲ ਜਾਂਦੇ ਆ।
ਠੀਕ ਹੈ, ਇੱਕੋ ਪਾਨੇ ਨਾਲ ਜੀ ਇਹ ਸਾਰੀ ਫਿਰ ਮਤਲਬ ਫਿੱਟ ਹੋ ਜਾਂਦੀ ਹੈ।
ਆਪਾਂ ਕਹਿੰਦੇ ਵੀ ਦੂਜੀ ਚਾਬੀ ਚੱਕਣ ਦੀ ਲੋੜ ਨਹੀਂ ਹੈਗੀ, ਇੱਕ ਪਾਨੇ ਨਾਲ ਆਪਾਂ ਸਾਰੀ ਮਸ਼ੀਨ ਖੋਲ ਕੇ ਜੜ ਦਈਏ।
ਕੋਲੇ ਜਿੰਨੇ ਵੀ ਕਸਟਮਰ ਆਉਂਦੇ ਆ, ਸਾਡੀ ਇੱਕ ਗੱਲ ਦੀ ਤਾਰੀਫ ਕਰਦੇ ਆ ਉਹ, ਬਾਈ ਜੀ ਕੁਆਲਿਟੀ ਦਾ ਤੁਸੀਂ ਬੜਾ ਧਿਆਨ ਰੱਖਿਆ।
ਹਾਂਜੀ, ਅੱਛਾ
ਲੋ ਵੀ ਇਸ ਚੀਜ਼ ਦੀ ਤਾਂ ਰਿਸਰਚ ਹੀ ਸਾਡੀ ਆ ਬਾਈ ਜੀ।
ਅੱਛਾ ਬਾਈ,
ਹਾਂ, 2010 ਦੇ ਵਿੱਚ ਆਪਾਂ ਤਿਆਰ ਕੀਤਾ ਸੀ।
2010 ਚ ਤੁਸੀਂ ਤਿਆਰ ਕਰਤਾ ਸੀ ਇਹ?
2010 ਚ ਅਸੀਂ ਤਿਆਰ ਕੀਤਾ ਜੀ। ਆਪਣੇ ਕੋਲੇ 2010 ਦੇ ਸਾਰੇ ਅਖਬਾਰਾਂ ਦੀਆਂ ਆਪਣੇ ਕੋਲੇ ਕਟਿੰਗਾਂ। ਇਹ ਆਪਣਾ ਦਾਅਵਾ ਹੈ, ਇਹ ਆਪਣਾ ਦਾਅਵਾ ਜੀ, ਐਡਾ ਵੱਡਾ ਦਾਅਵਾ ਜੀ।
ਹਾਂਜੀ, ਆਪਾਂ ਆਧਾਰ ਲੈ। ਹਾਂਜੀ, ਐਡਾ ਵੱਡਾ ਦਾਅਵਾ, ਕਿਆ ਬਾਤ ਹੈ ਯਾਰ, ਹੈਗੀ ਹੈ ਜੀ ਗੱਲ।
ਤੇ ਹੈ ਵੀ ਗੱਲ ਅਸੀਂ ਮਿਲਾ ਸਕਦੇ ਹਾਂ ਇਹ ਬੰਦੇ ਨੂੰ।
ਅੱਛਾ
ਜਿਹੜੇ ਬੰਦੇ ਸਾਡੀ ਇਹ ਮਸ਼ੀਨ ਲੈ ਕੇ ਗਏ ਆ, ਉਹਨਾਂ ਬੰਦਿਆਂ ਨੇ ਬੜਾ ਹੀ ਚਿੱਤ ਖੁਸ਼ ਹੋਏ ਹੋਏ ਆ।
ਅੱਛਾ, ਉਹਨਾਂ ਨੇ। ਹਾਂਜੀ ਦੋਸਤੋ, ਬਲਵਾਨ ਐਗਰੋ ਵਾਲਿਆਂ ਦੇ ਖੜੇ ਆਂਗੇ ਤੇ ਬਾਈ ਹੋਰਾਂ ਦੀ ਲੋਕੇਸ਼ਨ ਤੁਹਾਨੂੰ ਪਹਿਲਾਂ ਹੀ ਦੱਸਦੀ ਆਪਾਂ ਸੇ ਆਪਣਾ ਮਾਨਸਾ ਕੈਂਚੀਆਂ ਦੇ ਵਿੱਚ ਲੋਕੇਸ਼ਨ ਆ ਬਾਈ ਹੋਰਾਂ ਦੀ। ਆ ਦੇਖ ਸਕਦੇ ਹੋ ਬਰਨਾਲਾ ਰੋਡ ਤੇ ਬਲਵਾਨ ਐਗਰੋ ਵਾਲੇ ਨੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਬਾਈ ਹੋਰਾਂ ਲਈ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਉਹਦੇ ਲਈ ਧੰਨਵਾਦ। ਤੇ ਪਾਰਟ ਤੁਹਾਡੇ ਲਈ ਦੂਜਾ ਲੈ ਕੇ ਆਏ ਆ ਤੇ ਕੁਝ ਸਮਾਨ ਵੀਡੀਓ ਦੇ ਵਿੱਚ ਰਹਿ ਗਿਆ ਸੀ ਦਿਖਾਉਣਾ ਤੇ ਆਪਾਂ ਇਹ ਵਾਲੀ ਵੀਡੀਓ ਦੇ ਵਿੱਚ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ,
ਤੇ ਬਾਈ ਪਹਿਲਾਂ ਤਾਂ ਮੁਬਾਰਕਾਂ, ਤੁਹਾਡੀ ਪਹਿਲਾਂ ਵਾਲੀ ਵੀਡੀਓ ਜਿਹੜੀ ਬਹੁਤ ਜ਼ਿਆਦਾ ਪਿਆਰ ਦਿੱਤਾ ਲੋਕਾਂ ਨੇ ਜੀ, ਤੇ ਉਹਦੇ ਕਰਕੇ ਆਪਾਂ ਅੱਜ ਦੁਬਾਰੇ ਵੀਡੀਓ ਬਣਾਉਣ ਵਾਸਤੇ ਪਹੁੰਚੇ ਆਂਗੇ ਤੇ ਦੂਜੀ ਵੀਡੀਓ ਬਣਾਉਣ ਲੱਗੇ ਆ ਜਿਹੜਾ ਆਪਣਾ ਬਾਕੀ ਸਮਾਨ ਰਹਿ ਗਿਆ ਸੀ।
ਧੰਨਵਾਦ ਬਾਈ ਜੀ, ਧੰਨਵਾਦ, ਧੰਨਵਾਦ।
ਤੇ ਬਈ ਇਹਦੇ ਬਾਰੇ ਦੱਸੋ ਵੀ ਆਪਣਾ ਕੀ ਨਾਮ ਆ ਬਈ ਇਹਦਾ?
ਬਾਈ ਜੀ, ਇਹ ਸਮੇਂ ਦੀ ਬੜੀ ਲੋੜ ਹੈ ਇਸ ਚੀਜ਼ ਦੀ, ਕਿਉਂਕਿ ਕਿਸੇ ਵੀ ਬੰਦੇ ਤੋਂ ਹੁਣ ਜ਼ਿਆਦਾ ਵਰਕਿੰਗ ਦੀ ਲੋਡ ਨਹੀਂ ਚੱਕਿਆ ਜਾਂਦਾ।
ਅੱਛਾ ਜੀ, ਹਾਂਜੀ,
ਇਹ ਨਾ ਮਿਸਤਰੀ ਭਾਈਚਾਰੇ ਦੀ ਤੇ ਹਰ ਇੱਕ ਬੰਦੇ ਦੀ ਲੋੜ ਹੀ ਆ। ਮੰਨ ਲਓ ਵੀ ਇਹ ਜਿਵੇਂ ਹੁਣ ਆਪਾਂ ਸੈਕਿੰਡ ਮੰਜ਼ਿਲ ਸਟਾਰਟ ਕਰ ਦਿੰਦੇ ਹਾਂ ਜੀ, ਸੈਕਿੰਡ ਮੰਜ਼ਿਲ ਦੇ ਉੱਤੇ ਆਪਾਂ ਇੱਟਾਂ, ਬਰੇਤੀ, ਬਾਜਰੀ, ਜੋ ਵੀ ਮਤਲਬ ਟੁੱਟੇ ਪੈੜਾਂ ਦਾ ਸਮਾਨ, ਜੋ ਵੀ ਆਪਾਂ ਚੀਜ਼ ਲਿਆਣੀ, ਆਪਾਂ ਹੱਥੀਂ ਚੱਕ ਕੇ ਨਹੀਂ ਚੜਾ ਸਕਦੇ।
ਸਹੀ ਗੱਲ ਆ ਜੀ। ਹਾਂਜੀ ਹਾਂਜੀ,
ਇਹਨੂੰ ਸੈਕਿੰਡ ਮੰਜ਼ਿਲ ਤੇ ਫਿੱਟ ਕਰ ਲਓ ਜੀ। ਇਹ ਆਪਣੀ, ਅਸੀਂ ਤਾਂ ਇਹਦਾ ਨਾਮ ਬਾਈ ਜੀ ਰੱਖਿਆ ਮਿੰਨੀ ਲੋਡਰ ਕ੍ਰੇਨ, ਤੇ ਬਾਜ਼ਾਰ ਦੇ ਵਿੱਚ ਇਹਨੂੰ ਮੋਰਨੀ ਮਸ਼ੀਨ ਵੀ ਕਹਿੰਦੇ ਆ ਤੇ ਮੌਂਕੀ ਮਸ਼ੀਨ ਵੀ ਕਹਿੰਦੇ ਆ।
ਅੱਛਾ ਬਈ, ਠੀਕ ਹੈ। ਅੱਛਾ ਜੀ,
ਅਸੀਂ ਇਹਦਾ ਇਸ ਨਾਮ ਨਾਲ ਅਸੀਂ ਇਹਨੂੰ ਮਤਲਬ ਮਾਰਕੀਟ 'ਚ ਲਾਂਚ ਕੀਤਾ ਜੀ। ਇਹ ਸਾਰੀ ਜੀ ਜਿਹੜੀ ਹੈਗੀ ਬੜੀ ਅਤੀ ਆਧੁਨਿਕ ਤਰੀਕੇ ਨਾਲ ਬਣਾਈ ਹੋਈ ਹੈ ਜੀ। ਜਿਵੇਂ ਅੱਜ ਕੱਲ੍ਹ ਟੈਕਨੀਕ ਨਾਲ ਸੰਦ ਬਣਦੇ ਆ ਨਾ, ਉਸ ਟਾਈਪ ਤੇ ਬਣਾਏ ਹੋਏ ਆ।
ਹਾਂਜੀ
ਇਹਦੇ 'ਚ ਵਧੀਆ ਹੈਵੀ ਡਿਊਟੀ ਆਪਾਂ ਮਤਲਬ ਜਿਹੜਾ ਆਇਰਨ ਯੂਜ਼ ਕੀਤਾ ਜੀ।
ਹਾਂਜੀ,
ਕੁਆਲਿਟੀ ਦਾ ਖਾਸ ਧਿਆਨ ਰੱਖਿਆ ਗਿਆ, ਰੱਖ ਰਖਾਵ ਦਾ ਖਾਸ ਧਿਆਨ ਰੱਖਿਆ ਗਿਆ। ਇਹਦੀ ਜਿਹੜੀ ਫਿਟਿੰਗ ਹੈ ਕੋਠੇ ਦੇ ਉੱਤੇ ਬੜੀ ਆਸਾਨ ਹੈ, ਇੱਕੋ ਪਾਨੇ ਨਾਲ ਫਿੱਟ ਹੋ ਜਾਂਦੀ ਹੈ ਜੀ।
ਅੱਛਾ ਬਈ,
ਇੱਥੋਂ ਖੁੱਲ ਜਾਂਦਾ ਇਹਦਾ ਜੀ ਨੈਕ, ਇਹ ਚੈਸਟ ਖੁੱਲ ਜਾਂਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹ ਲੈਗ ਖੁੱਲ ਜਾਂਦੀ ਹੈ ਜੀ।
ਅੱਛਾ ਜੀ, ਥੱਲੋਂ ਫੁੱਟ ਖੁੱਲ ਜਾਂਦੇ ਆ।
ਉਹ ਫੁੱਟ ਖੁੱਲ ਜਾਂਦੇ ਨੇ। ਠੀਕ ਹੈ, ਇੱਕੋ ਪਾਨੇ ਨਾਲ ਜੀ ਇਹ ਸਾਰੀ ਫਿਰ ਮਤਲਬ ਫਿੱਟ ਹੋ ਜਾਂਦੀ ਹੈ।
ਆਪਾਂ ਕਹਿੰਦੇ ਵੀ ਦੂਜੀ ਚਾਬੀ ਚੱਕਣ ਦੀ ਲੋੜ ਨਹੀਂ ਹੈਗੀ, ਇੱਕ ਪਾਨੇ ਨਾਲ ਆਪਾਂ ਸਾਰੀ ਮਸ਼ੀਨ ਖੋਲ ਕੇ ਜੜ ਦਈਏ।
ਉਹ ਵੀ ਅਸੀਂ ਫ੍ਰੀ ਦੇਵਾਂਗੇ ਨਾਲ ਪਾਨਾ ਜੀ।
ਉਹ ਵੀ ਨਾਲ ਫ੍ਰੀ ਦਿਓਗੇ?
ਹਾਂ, ਤੇ ਬਾਕੀ ਫਿਰ ਇਹ 12.5 ਮਣ ਪੱਕਾ ਮਤਲਬ ਲੋਡ ਲੈ ਜਾਂਦੀ ਹੈ ਜੀ।
ਲਓ ਜੀ। ਹਾਂਜੀ।
ਇਹਦੇ ਨਾਲ ਦੋ ਹੈਵੀ ਟਰਾਲੀਆਂ ਦਿੰਨੇ ਆ ਜੀ,
ਅੱਛਾ, ਦੋ ਹੈਵੀ ਟਰਾਲੀਆਂ ਨਾਲ ਫ੍ਰੀ ਨੇ।
ਫ੍ਰੀ ਦਿੰਨੇ ਆ ਜੀ। ਹਾਂਜੀ
ਲਓ ਜੀ, ਆਫਰ ਵੱਡੀ ਦੇ ਦੀ ਬਾਈ ਹੋਰਾਂ, ਦੋ ਹੈਵੀ ਟਰਾਲੀਆਂ ਕਹਿੰਦੇ ਫ੍ਰੀ ਦੇਣੀਆਂ ਨੇ ਮਸ਼ੀਨ ਦੇ ਨਾਲ।
ਹਾਂਜੀ ਹਾਂਜੀ ਹਾਂਜੀ। ਤੇ ਇਹਦੇ ਨਾਲ ਫ੍ਰੀ 50 ਫੁੱਟ ਇਹ ਫ੍ਰੀ ਤਾਰ ਦੇਣੀ ਹੈ ਜੀ,
ਅੱਛਾ, 50 ਫੁੱਟ ਨਾਲ ਫ੍ਰੀ ਤਾਰ ਹੋ ਗਈ।
50 ਫੁੱਟ ਹੀ ਦੇਣੀ ਹੈ ਬਿਜਲੀ ਵਾਲੀ ਤਾਰ ਇਹਦੇ ਨਾਲ ਜੀ।
50 ਫੁੱਟੀ ਬਿਜਲੀ ਵਾਲੀ ਤਾਰ, ਕਿਆ ਬਾਤ ਹੈ ਬਾਈ, ਵੱਡੀਆਂ ਆਫਰਾਂ ਦੇ ਰਹੇ ਹੋ ਹੈ ਬਾਈ।
ਬਿਲਕੁਲ। ਹਾਂਜੀ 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 ਬਿਲਕੁਲ। ਹੈਵੀ 'ਚ ਇਹਦੇ ਗੇਅਰ ਬਾਕਸ ਲੱਗੇ ਆ ਜੀ, ਕ੍ਰਾਫਟਨ ਦੀ ਮੋਟਰ ਲੱਗੀ ਹੈ ਇਹਦੇ 'ਚ।
ਕ੍ਰਾਫਟਨ ਦੀ ਮੋਟਰ ਆ।
ਹਾਂਜੀ ਹਾਂਜੀ, ਕ੍ਰਾਫਟਨ ਦੀ ਮੋਟਰ ਲੱਗੀ ਹੈ।
ਠੀਕ ਹੈ ਬਾਈ।
ਉੱਪਰ ਨੀਚੇ ਲਿਜਾਣ ਵਾਸਤੇ ਬੈਂਟੈਕਸ ਕੰਪਨੀ ਦਾ ਓਰੀਜਨਲ
ਬੈਂਟੈਕਸ ਕੰਪਨੀ ਦਾ ਓਰੀਜਨਲ ਲੱਗਿਆ ਹੋਇਆ ਆਪਾਂ ਚੇਂਜ ਓਵਰ ਗਿਆ
ਚੇਂਜ ਓਵਰ ਜੀ, ਚੇਂਜ ਓਵਰ ਲੱਗਿਆ। ਇਹਨੂੰ ਉੱਪਰ ਕਰ ਲਓ ਤੇ ਇਹ ਉੱਪਰ ਲੈ ਜੂਗੀ ਜੀ, ਨੀਚੇ ਕਰ ਲਓ ਇਹ ਨੀਚੇ ਲੈ ਆਊਗੀ ਜੀ।
ਉੱਪਰ ਲੈ ਜੂਗੀ ਜੀ। ਕਿਆ ਬਾਤ ਹੈ ਜੀ।
ਐਕਸਟਰਾ ਮਤਲਬ ਬ੍ਰੇਕ ਦੀ ਲੋੜ ਨਹੀਂ, ਗੇਅਰ 'ਚ ਹੀ ਬ੍ਰੇਕ ਹੈ, ਪਰ ਐਕਸਟਰਾ ਬ੍ਰੇਕ ਵੀ ਲਾਏ ਆ,
ਐਕਸਟਰਾ ਬ੍ਰੇਕ ਵੀ, ਵੈਸੇ ਤਾਂ ਗੇਅਰ 'ਚ ਬ੍ਰੇਕ ਹੈਗਾ, ਪਰ ਫੇਰ ਵੀ ਐਕਸਟਰਾ ਨਾਲ ਲਾਇਆ ਗਿਆ।
ਬ੍ਰੇਕ 'ਚ ਹੈਗੇ ਆ ਜੀ। ਹਾਂਜੀ ਹਾਂਜੀ, ਲਾਏ ਆ ਜੀ। ਕਈ ਵਾਰੀ ਮੰਨ ਲਓ ਕੋਈ ਇਧਰੋਂ ਸਿਸਟਮ ਲੂਜ਼ ਹੋ ਜਾਂਦਾ ਤਾਂ ਇਹਨੂੰ ਤੁਸੀਂ ਬ੍ਰੇਕ ਦੇ ਸਕਦੇ ਹੋ ਉੱਥੇ।
ਠੀਕ ਹੈ। ਹਾਂਜੀ, ਕਈ ਵਾਰ ਆਪਾਂ, ਹਾਂਜੀ। ਠੀਕ ਹੈ, ਠੀਕ ਹੈ ਜੀ।
ਇਹ ਮੰਨ ਲਓ ਵੀ ਆਪਣਾ ਪੈਨਲ ਸਿਸਟਮ ਕਿਤੇ ਜਾ ਕੇ ਲੂਜ਼ ਹੋ ਗਿਆ, ਇਹ ਮਤਲਬ ਆਪਾਂ ਹੈਵਲ ਦਾ ਜੀ ਚੇਂਜ ਓਵਰ ਲਾਇਆ, ਇਹਦੇ ਤੋਂ ਸਾਰਾ ਪੈਨਲ ਹੀ ਕੱਟਿਆ ਜਾ ਸਕਦਾ, ਇੱਕੇ ਲੱਖ ਸ਼ਟ ਡਾਊਨ ਹੋ ਸਕਦੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਇੱਕੇ ਲਗਤ ਸਾਰਾ ਕੁਝ ਹੀ ਹੋ ਜਾਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਬਾਕੀ ਇਹਦੇ 'ਚ ਵਧੀਆ ਤਰੀਕੇ ਦੀ ਇਹ ਬਾਸਕਟ ਬਣਾਈ ਹੈ, ਬੈਲੈਂਸ ਬਾਸਕਟ ਹੈ ਜੀ ਇਹ।
ਬੈਲੈਂਸ ਬਾਸਕਟ ਆ ਗਈ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਹਨੂੰ ਮੰਨ ਲਓ ਵੀ ਇਹਦੇ 'ਚ ਆਪਾਂ ਬਰੇਤੀ ਬਾਜਰੀ ਰੱਖ ਸਕਦੇ ਹਾਂ ਜੀ ਆਸਾਨੀ ਨਾਲ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖਾਲੀ ਕਰਨੀ ਆ ਮਗਰਲੇ ਪਾਸੇ ਇਹਦੇ ਇੱਕ ਟਾਕੀ ਲਾਈ ਹੋਈ ਹੈ ਜੀ।
ਠੀਕ ਹੈ ਜੀ।
ਮੰਨ ਲਓ ਬਾਈ ਇਹਨੂੰ ਖੋਲੋ ਤੇ ਟਾਕੀ ਥਾਈਂ ਖਾਲੀ ਹੋ ਜਾਂਦੀ ਜਦੋਂ ਆਪਾਂ ਉੱਪਰ ਨੀਚੇ ਲੈ ਜਾਣੀ ਹੈ।
ਉੱਪਰ ਨੀਚੇ, ਹਾਂਜੀ ਹਾਂਜੀ।
ਇਹਦੇ ਵਿੱਚ ਇੱਕ ਆਪਾਂ ਰੱਖ ਰਖਾਅ ਵਾਸਤੇ ਟੂਲ ਕਿੱਟ ਲਾਈ ਹੈ ਜੀ।
ਅੱਛਾ ਜੀ, ਰੱਖ ਰਖਾਅ ਵਾਸਤੇ ਟੂਲ ਕਿੱਟ ਵੀ ਲਾਈ ਹੋਈ ਹੈਗੀ ਜੀ।
ਹਾਂਜੀ ਹਾਂਜੀ ਹਾਂਜੀ, ਇਹ 'ਚ ਟੂਲ ਕਿੱਟ ਲੱਗੀ ਹੈ ਜੀ।
ਸਹੂਲਤਾਂ ਬਹੁਤ ਦੇਤੀਆਂ ਨਾ ਬਈ। ਆ ਲਓ ਬਈ, ਇੱਥੇ ਕੋਈ ਪਾਨਾ ਚਾਬੀ ਰੱਖਣਾ, ਕੁਝ ਵੀ ਰੱਖਣਾ।
ਮਤਲਬ ਕੋਈ ਵੀ ਪਾਨਾ ਚਾਬੀ ਨਟ ਬੋਲਟ ਕੁਝ ਵੀ ਰੱਖਣਾ ਤੇ ਇੱਥੇ ਆਪਾਂ ਰੱਖ ਸਕਦੇ ਹਾਂ।
ਹਾਂਜੀ, ਠੀਕ ਹੈ ਜੀ।
ਬਾਕੀ ਮਾਰਕੀਟ ਦੇ ਵਿੱਚ ਬਹੁਤ ਹੋਣਗੀਆਂ ਮਸ਼ੀਨਾਂ ਜੀ ਤਿਆਰ ਕਰੀ ਜਾਂਦੇ ਆ ਭਾਈਚਾਰਾ, ਪਰ ਅਸੀਂ ਆਪਦੀ ਕੁਆਲਿਟੀ ਦਾ ਖਾਸ ਧਿਆਨ ਰੱਖਿਆ ਹੋਇਆ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਇਹ ਤੁਹਾਨੂੰ ਦਿਖਦੀ ਵੀ ਹੈ ਬਣੀ ਹੋਈ ਚੀਜ਼। ਇਹਦੇ ਸਾਡੇ ਕੋਲੇ ਜਿੰਨੇ ਵੀ ਕਸਟਮਰ ਆਉਂਦੇ ਆ, ਸਾਡੀ ਇੱਕ ਗੱਲ ਦੀ ਤਾਰੀਫ ਕਰਦੇ ਆ ਉਹ, ਬਾਈ ਜੀ ਕੁਆਲਿਟੀ ਦਾ ਤੁਸੀਂ ਬੜਾ ਧਿਆਨ ਰੱਖਿਆ।
ਠੀਕ ਹੈ। ਹਾਂਜੀ। ਅੱਛਾ ਜੀ।
ਕੁਆਲਿਟੀ ਦਾ ਤੁਹਾਨੂੰ ਦੇਖੋ, ਕੁਆਲਿਟੀ ਮੁਤਾਬਕ ਥੋੜ੍ਹਾ ਜਿਹਾ ਸਾਡਾ ਚਲੋ ਪ੍ਰਾਈਜ਼ ਦਾ ਫਰਕ ਪੈ ਜਾਂਦਾ ਜੀ, ਪਰ ਅਸੀਂ ਫਿਰ ਵੀ ਮਾਰਕੀਟ ਰੇਟ ਤੇ ਪ੍ਰਾਈਜ਼ ਦੇ ਰਹੇ ਹਾਂ।
ਹਾਂਜੀ ਹਾਂਜੀ।
ਐ ਨਹੀਂ ਹੈਗਾ ਵੀ ਅਸੀਂ ਕੋਈ ਜ਼ਿਆਦਾ ਕੁਝ ਕਰ ਰਹੇ ਹਾਂ ਇਸ ਗੱਲ ਤੇ
ਅੱਛਾ, ਮਾਰਕੀਟ ਦੇ ਨਾਲੋਂ ਤੁਸੀਂ ਕੁਆਲਿਟੀ ਦਾ ਵੱਧ ਦੇ ਹੀ ਰਹੇ ਹੋ, ਪਰ ਰੇਟ ਕੁਆਲਿਟੀ ਦਾ ਵੀ ਚਲੋ ਦੁੱਗਣੀ ਤਿੱਗਣੀ ਹੋ ਗਈ, ਰੇਟ ਪਰ ਮਾਰਕੀਟ ਵਾਲਾ ਹੀ ਆ।
ਦੇ ਹੀ ਰਹੇ। ਕੁਆਲਿਟੀ ਤਾਂ ਬਹੁਤ ਵਧੀਆ ਦੇ ਰਹੇ ਹਾਂ। ਹਾਂਜੀ ਹਾਂਜੀ ਹਾਂ, ਰੇਟ ਮਾਰਕੀਟ ਵਾਲੇ, ਰੇਟ ਮਾਰਕੀਟ ਵਾਲਾ ਹੀ ਹੈ ਸਾਡਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਰੇਟ 'ਚ ਨਹੀਂ ਕੋਈ ਅਸੀਂ ਉਹ ਕਰਿਆ, ਪਰ ਕੁਆਲਿਟੀ ਅਤੀ ਆਧੁਨਿਕ ਬਣਾ ਰਹੇ ਹਾਂ।
ਅੱਛਾ ਕੋ
ਬਾਈ ਜੀ ਦਾ 40-45 ਸਾਲ ਦਾ ਪੁਰਾਣਾ ਤਜਰਬਾ ਹੈ ਜੀ ਇਸ ਖੇਤਰ ਦੇ ਵਿੱਚ।
ਅੱਛਾ ਜੀ। ਠੀਕ ਹੈ।
ਇਸੇ ਜਗ੍ਹਾ ਤੇ ਇਹ 1990 ਦੀ, ਉਹ ਦੇਖੋ ਸਿੰਸ 1990, ਉਦੋਂ ਤੋਂ ਮਤਲਬ ਕੁਆਲਿਟੀ ਦੋ।
ਹਾਂਜੀ
ਬਾਕੀ ਇਹ ਹੈ ਜੀ, ਅਸੀਂ ਇਸ ਸਿਸਟਮ ਦੇ ਵਿੱਚ ਬਹੁਤ ਪਹਿਲਾਂ ਦੇ ਜੁੜੇ ਹੋਏ ਹਾਂ।
ਹਾਂਜੀ। ਅੱਛਾ ਜੀ।
2010 ਤੋਂ ਅਸੀਂ ਇਹ ਅਤੀ ਆਧੁਨਿਕ ਚੀਜ਼ਾਂ ਬਣਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਆਹ ਇੱਧਰ ਮਸ਼ੀਨ ਆ ਗਈ ਜੀ ਆਪਣੀ, ਹਨਾ?
ਇਹਦੀ ਵੀ ਸਮੇਂ ਜਿਵੇਂ ਆਪਾਂ ਕਿਹਾ ਇਹਦੀ ਲੋੜ ਹੈ ਜੀ, ਇਹਦੀ ਉਸ ਤੋਂ ਵੀ ਵੱਧ ਲੋੜ ਹੈ।
ਹਾਂਜੀ। ਇਹਦੀ ਉਦੋਂ ਵੀ ਵੱਧ ਆ ਜੀ।
ਅੱਜ ਕੱਲ੍ਹ ਦੁਰਮਟ ਕਿਸੇ ਤੋਂ ਨਹੀਂ ਵੱਜਦਾ, ਤੁਸੀਂ 10 ਦੁਰਮਟ ਮਾਰੋ ਥੱਕ ਜਾਂਦਾ ਬੰਦਾ।
ਸਹੀ ਗੱਲ ਹੈ ਜੀ। ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਠੀਕ ਹੈ ਬਾਈ ਜੀ।
ਇਹ ਮਤਲਬ ਇੱਕ ਇਹੋ ਜਿਹੀ ਚੀਜ਼ ਬਣਾ, ਐ ਮੰਨ ਲਓ ਵੀ ਇਸ ਚੀਜ਼ ਦੀ ਤਾਂ ਰਿਸਰਚ ਹੀ ਸਾਡੀ ਹੈ ਬਾਈ ਜੀ।
ਅੱਛਾ ਬਾਈ।
ਹਾਂ, 2010 ਦੇ ਵਿੱਚ ਆਪਾਂ ਤਿਆਰ ਕੀਤਾ ਸੀ।
2010 ਚ ਤੁਸੀਂ ਤਿਆਰ ਕਰਤਾ ਸੀ ਇਹ?
2010 ਚ ਅਸੀਂ ਤਿਆਰ ਕੀਤਾ ਜੀ। ਆਪਣੇ ਕੋਲੇ 2010 ਦੇ ਸਾਰੇ ਅਖਬਾਰਾਂ ਦੀਆਂ ਆਪਣੇ ਕੋਲੇ ਕਟਿੰਗਾਂ, ਬਹੁਤ ਵੱਡੇ ਵੱਡੇ ਮਤਲਬ ਆਪਣੇ ਪੋਸਟਰ ਬੈਨਰ ਉਸ ਟਾਈਮ ਦੇ ਉੱਤੇ ਅਖਬਾਰਾਂ ਤੇ ਆਏ ਹੈ।
ਹਾਂਜੀ,
ਉਹ ਆਪਣੀ ਐਡ ਵੀ ਅਖਬਾਰਾਂ ਵਾਲਿਆਂ ਨੇ ਫ੍ਰੀ ਕਰੀ, ਕਿਉਂਕਿ ਉਹ ਆਪਣੀ ਨਵੀਂ ਚੀਜ਼ ਸੀ। ਹਾਂ, ਬਿਲਕੁਲ ਆਪਣੀ ਨਵੀਂ ਚੀਜ਼ ਸੀ ਉਸ ਟਾਈਮ ਦੇ ਉੱਤੇ।
ਸਹੀ ਗੱਲ ਹੈ ਜੀ।
ਮੈਂ ਕਹਿਣਾ ਵੀ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਬਹੁਤ ਘੱਟ ਇਹ ਬਣਾਉਂਦੇ ਹੋਣਗੇ, ਆਪਾਂ ਨੂੰ ਨਹੀਂ ਪਤਾ, ਪਰ ਰਿਸਰਚ ਸਾਡੀ ਸੀ ਜੀ ਇਸ ਸਿਸਟਮ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ।
ਉਦੋਂ ਤੋਂ ਬਾਈ ਜੀ ਅਸੀਂ ਇਹਦੇ ਸੁਧਾਰ ਕਰਦੇ ਕਰਦੇ ਮਤਲਬ ਇਹਨੂੰ ਇਸ ਖੇਤਰ 'ਚ ਲਿਆਏ। ਪਹਿਲਾਂ ਇਹ ਰਿੰਗ ਰਿੰਗ ਕੇ ਚਲਾਉਣ ਵਾਲਾ ਬਣਾਇਆ ਸੀ। ਇਹ ਬਾਈ ਜੀ ਬਹੁਤ ਵਧੀਆ ਸਹੂਲਤ ਹੈ, ਜਿਵੇਂ ਕਿਸੇ ਨੇ ਨਵਾਂ ਘਰ ਪਾਉਣਾ ਹੈ, ਭਰਤ ਪਾਉਣੀ ਹੈ, ਭਰਤ ਕੁੱਟਣ ਵਾਸਤੇ, ਲਾਲ ਰੋੜੀ ਪਾਉਣੀ ਹੈ ਫਰਸ਼ ਲਾਉਣ ਵਾਸਤੇ, ਉਹ ਕੁੱਟਣ ਵਾਸਤੇ, ਨੀਹਾਂ ਕੁੱਟਣ ਵਾਸਤੇ, ਹਨਾ, ਇਹਦੇ ਤੋਂ ਕਟਾਈ ਵਾਲਾ ਕੋਈ ਮਰਜ਼ੀ ਕੰਮ ਲੈਤਾ ਜਾ ਸਕਦਾ ਬਾਈ ਜੀ।
ਹਾਂਜੀ, ਠੀਕ ਹੈ ਜੀ। ਠੀਕ, ਅੱਛਾ ਜੀ।
ਇਹ ਜਿਹੜਾ ਚੱਲਦਾ ਨਾ, ਇਹ ਸਾਰਾ ਪਹਿਲਾਂ ਤਾਂ ਉਹੀ ਤੁਹਾਡੇ ਵਾਲੀ ਗੱਲ ਹੈ ਵੀ ਆਪਣਾ ਸਾਰੀ ਕੁਆਲਿਟੀ ਦਾ ਧਿਆਨ ਰੱਖਿਆ ਹੋਇਆ, ਵਧੀਆ ਆਇਰਨ ਯੂਜ਼ ਕਰਿਆ ISI ਮਾਰਕਾ ਦਾ, ਕਿਉਂਕਿ ਇਹ ਚ ਮਾੜੀ ਚੀਜ਼ ਕੋਈ ਚੱਲਣੀ ਨਹੀਂ ਜੀ।
ਕੁਆਲਿਟੀ ਦਾ ਧਿਆਨ ਰੱਖਿਆ, ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਸਾਰਾ ਨਾ ਇਹ ਹਾਰਲੇ ਡਾਵਿਡਸਨ ਵਾਂਗੂ ਜੀ, ਇਹ ਹਾਰਲੇ ਡੇਵਿਡਸਨ ਮੋਟਰਸਾਈਕਲ ਵਾਂਗੂ ਨਾ ਸਾਰਾ ਹੈਂਡਮੇਡ ਹੈ ਜੀ।
ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਮਾਰਕੀਟ ਦੇ ਵਿੱਚ ਇਹਦੀ ਨਾ ਤੁਹਾਨੂੰ ਕੋਈ ਵੀ ਚੀਜ਼ ਮਾਰਕੀਟ ਚੋਂ ਐ ਨਹੀਂ ਹੈ ਵੀ ਲੈ ਕੇ ਅਸੈਂਬਲ ਕਰਤੀ, ਸਾਰਾ ਹੀ ਹੈਂਡਮੇਡ ਬਣਿਆ ਹੋਇਆ ਜੀ, ਸਾਰਾ ਹੈਂਡਮੇਡ ਹੈ ਜੀ ਇਹ।
ਠੀਕ ਹੈ ਜੀ। ਸਾਰੇ ਹੀ ਹੈਂਡਮੇਡ ਆ, ਕਿਆ ਬਾਤ ਹੈ ਜੀ।
ਐ ਨਹੀਂ ਹੈ ਵੀ ਕੋਈ ਚੀਜ਼ ਲੈ ਕੇ ਅਸੈਂਬਲ ਕਰਤੀ।
ਸਹੀ ਗੱਲ।
ਗੇਅਰ ਬਾਕਸ ਤੋਂ ਲੈ ਕੇ ਜੀ ਆਹ ਸਾਰੀ ਕੁਆਲਿਟੀ ਹੈਂਡਮੇਡ ਹੈ ਜੀ, ਕਿਉਂਕਿ ਇਹਨੇ ਚੱਲਣਾ ਹੀ ਨਹੀਂ ਜੀ ਬਗੈਰ ਹੈਂਡਮੇਡ ਤੋਂ।
ਅੱਛਾ ਜੀ, ਸਹੀ ਗੱਲ ਹੈ ਜੀ।
ਇਹ ਬਾਈ ਜੀ ਇੱਕ ਟਨ ਦੇ ਲਗਭਗ ਸੱਟ ਮਾਰਦਾ, ਇੱਕ ਮਾਰਦਾ 25 ਮਣ ਦੀ ਲਗਭਗ ਇਹ ਸੱਟ ਮਾਰਦਾ ਬਾਈ ਜੀ।
ਇੱਕ ਟਨ ਦੀ ਸੱਟ ਮਾਰਦਾ ਇਹ। ਠੀਕ ਹੈ ਜੀ। ਠੀਕ ਹੈ ਜੀ।
ਤੇ 25% ਇਹ ਕਵਰ ਕਰਦਾ ਆਈ ਬਾਰ ਨੂੰ, 25% ਆਈ ਬਾਰ ਨੂੰ ਨਵਾਂ ਕਵਰ ਕਰਦਾ ਇਹ, ਠੀਕ ਹੈ।
25%। ਠੀਕ ਹੈ ਜੀ।
ਪਹਿਲਾਂ ਵਾਲਾ ਜਿਵੇਂ ਮੰਨ ਲਓ ਵੀ ਇਹਨੇ ਹਾਂ ਦੁਬਾਰੇ ਦੁਬਾਰੇ ਕਵਰ ਕਰਦਾ, ਠੀਕ ਹੈ ਜੀ।
ਵੀ ਉਹਦਾ ਚੌਥਾ ਹਿੱਸਾ ਹੋਰ, ਹਾਂ, ਦੁਬਾਰੇ ਦੁਬਾਰੇ ਵਧੀ ਜਾਂਦਾ ਜੀ ਅੱਗੇ।
ਤੇ ਬਾਕੀ ਇਹਦੇ 'ਚ ਖਾਸ ਧਿਆਨ ਇਹ ਰੱਖਿਆ ਗਿਆ ਹੈ ਵੀ ਇਹ ਬੈਲੈਂਸ ਇਹਦਾ ਬਹੁਤ ਵਧੀਆ ਬਣਾਇਆ ਹੋਇਆ ਹੈ।
ਠੀਕ ਹੈ ਜੀ।
ਜਦੋਂ ਤੁਸੀਂ ਇੱਕ ਵਾਰੀ ਛੱਡਤਾ ਇਹ ਸਿੱਧੇ ਹੀ ਤੁਰਿਆ ਜਾਊਗਾ ਜੀ।
ਸਿੱਧੇ ਹੀ ਤੁਰੇ ਜਾਓ।
ਇਸੇ ਮਤਲਬ ਇਸੇ ਚੈਨ ਗੇਅਰ ਤੋਂ ਇਹ ਸਿੱਧਾ ਤੁਰਿਆ ਜਾ।
ਇਹ ਗੇਅਰ ਆ ਗਿਆ ਜੀ ਇਹਦਾ, ਅੱਗੇ ਪਿੱਛੇ ਵਾਲਾ ਗੇਅਰ ਆ ਗਿਆ ਇਹਦਾ।
ਹਾਂਜੀ ਹਾਂ, ਇਹ ਹਾਂ ਜੇ ਮੂਹਰੇ ਕੰਧ ਵਗੈਰਾ ਆ ਗਈ ਨਿਊਟਰਲ ਕਰਕੇ ਖੜ ਜੂ, ਜੇ ਇੱਕ ਥਾਂ ਖੜਾ ਕੇ ਕਟਾਉਣਾ ਤੇ ਇਹ ਨਿਊਟਰਲ ਹੋ ਕੇ ਕੁੱਟੀ ਜਾਊਗਾ ਜੀ।
ਹਾਂਜੀ, ਠੀਕ ਹੈ ਜੀ।
ਬਾਕੀ ਇਸੇ ਤੋਂ ਜਦੋਂ ਤੁਸੀਂ ਦੂਸਰੀ ਸਾਈਡ ਨੂੰ ਦਿੱਤਾ ਇਹ ਬੈਕ ਹੋ ਜਾਊਗਾ ਜੀ, ਇਸੇ ਤੋਂ ਬੈਕ।
ਹਾਂਜੀ, ਇਹ ਇਸੇ ਤੋਂ ਹੀ ਬੈਕ ਹੋ ਜੂ, ਇਸੇ ਤੋਂ ਹੀ ਫਰੰਟ ਚੱਲੂਗਾ, ਇਸੇ ਤੋਂ ਹੀ ਨਿਊਟਰਲ ਹੋ ਜੂਗਾ।
ਹਾਂਜੀ ਹਾਂਜੀ, ਇਸੇ ਤੋਂ ਨਿਊਟਰਲ ਹੋ ਜਾਊਗਾ ਜੀ, ਸਾਰੇ ਕੰਮ ਹੋ ਜਾਣਗੇ।
ਇੱਕ ਗੇਅਰ ਤੋਂ ਹੀ ਸਾਰੇ ਕੰਮ ਕਰਦਾ ਇਹ। ਠੀਕ ਹੈ ਜੀ।
ਬਾਕੀ ਇਹ ਪੈਨਲ ਸਿਸਟਮ ਲੱਗਿਆ ਹੋਇਆ ਜੀ ਹੈਵਲ ਦਾ, ਹਾਂ
ਅੱਛਾ ਜੀ। ਇਹ ਵੀ ਪੂਰਾ ਤਕੜੇ ਵਧੀਆ ਕੰਪਨੀ ਦਾ ਲਾਇਆ ਨਾ ਜੀ, ਹੈਵਲ ਦਾ, ਨਾਮੀ ਕੰਪਨੀ ਕਹਿਦੀ ਆਪਾਂ।
ਵਧੀਆ ਕੰਪਨੀ ਦਾ ਲੱਗਿਆ। ਹਾਂਜੀ ਹਾਂਜੀ, ਇਹਦੇ ਨਾਲ ਵੀ ਆਪਾਂ ਹਾਂ ਨਾਮੀ ਕੰਪਨੀ
ਸਹੀ ਗੱਲ ਹੈ ਜੀ। ਮਤਲਬ ਵੀ ਜੀ ਕੰਪਨੀ ਨਾਲ ਕਿਸੇ ਆਪਣਾ ਕੁਆਲਿਟੀ ਨਾਲ ਤੁਸੀਂ ਕੋਈ ਕੰਪਰੋਮਾਈਜ਼ ਨਹੀਂ।
ਨਾ, ਕੋਈ ਕੰਪਰੋਮਾਈਜ਼ ਨਹੀਂ।
ਸਹੀ ਗੱਲ।
ਟਾਇਰ ਹੈ ਇਹਦੇ 'ਚ ਹੈਵੀ 'ਚ ਜੀ, ਹੈਵੀ 'ਚ ਰਿਮ ਨੇ ਜੀ।
ਟਾਇਰ ਵੀ ਐਕਸਟਰਾ ਹੈ ਵਿੱਚ ਨਾ।
ਤੇ ਹਰ ਇੱਕ ਚੀਜ਼ ਜਿਹੜੇ ਵਾਇਰਿੰਗ ਹੈ ਉਹ ਵਾਇਰਿੰਗ ਸਾਰੇ ਅਸੀਂ ਨਵੇਂ ਲਾਏ ਹੋਏ ਵਿੱਚ ਬਾਜ਼ਾਰ ਦੇ ਵਿੱਚ।
ਅੱਛਾ, ਵਾਇਰਿੰਗ ਵੀ ਨਵੀਂ ਆ। ਠੀਕ ਹੈ ਜੀ।
ਹਾਂ ਹਾਂ, ਵਿੱਚ ਬਾਜ਼ਾਰ ਦੇ ਵਿੱਚ ਨਾ ਕਈ ਵਾਰੀ ਕੋਈ ਇਸ ਚੀਜ਼ ਦੀ ਹੋ ਜਾਂਦੇ, ਬੰਦਾ ਲਾਲਚ ਕਰ ਜਾਂਦਾ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਵਾਇਰਿੰਗ ਨਵੇਂ ਲਾਏ ਹੋਏ ਆ ਬਿਲਕੁਲ ਜੀ, ਸਾਰੇ ਵਾਇਰਿੰਗ ਸਾਰੇ ਓਵਰਆਲ ਜੀ। ਬਾਕੀ ਇਹ ਵੋਲਟ ਮੀਟਰ ਲਾਇਆ ਜੀ ਅਲੱਗ।
ਅੱਛਾ, ਵੋਲਟ ਮੀਟਰ ਵੀ ਨਾਲ ਲਾਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ, ਵੋਲਟ ਮੀਟਰ ਲਾਇਆ ਹੈ। ਇਹਦੇ ਨਾਲ ਵੀ ਅਸੀਂ 50 ਫੁੱਟ ਤਾਰ ਕੰਪਨੀ ਵੱਲੋਂ ਫ੍ਰੀ ਦਿੰਨੇ ਹਾਂ ਜੀ।
ਅੱਛਾ, ਇਹਦੇ ਨਾਲ ਵੀ 50 ਫੁੱਟ ਤਾਰ।
ਇਹਦੇ ਨਾਲ ਵੀ ਅਸੀਂ ਸਾਰੀਆਂ ਚੀਜ਼ਾਂ ਨਾਲ, ਆਪਣੀ ਰੇਹੜੀ ਤੋਂ ਲੈ ਕੇ ਮਿਨੀ ਲੋਡਰ ਕ੍ਰੇਨ ਤੱਕ, ਇਹਦੇ ਤੱਕ ਅਸੀਂ ਇੱਕ ਗਿਫਟ, ਆਕਰਸ਼ਿਤ ਗਿਫਟ ਜਿਹੜਾ ਘਰੇ ਕੰਮ ਆਉਣ ਵਾਲਾ, ਅਸੀਂ ਉਹ ਹਰ ਇੱਕ ਚੀਜ਼ ਨਾਲ ਦੇਵਾਂਗੇ ਜੀ।
ਹਾਂਜੀ। ਅੱਛਾ, ਕੋਈ ਵੀ ਚੀਜ਼ ਲੈ ਜੇ ਬੰਦਾ, ਚਾਹੇ ਇੱਕ ਲੈ ਜੇ, ਚਾਹੇ 10 ਲੈ ਜੇ, ਉਹਨਾਂ ਗਿਫਟ ਦੇਣੇ ਹੀ ਦੇਣੇ ਆ।
ਕੋਈ ਵੀ ਚੀਜ਼ ਲੈ ਜੇ ਜੀ, ਚਾਹੇ 10 ਲੈ, ਉਹਨੇ ਨਾਲ ਗਿਫਟ ਅਸੀਂ ਦੇਣਾ ਹੀ ਦੇਣਾ।
ਕਿਆ ਬਾਤ ਹੈ ਜੀ, ਬਹੁਤ ਵੱਡੀਆਂ ਆਫਰਾਂ ਲਾ ਰੱਖੀਆਂ ਨੇ ਤੇ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਨਾ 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 ਜੀ ਨਾ, ਗਿਫਟ ਤਾਂ ਅਸੀਂ ਇੱਕ, ਹਾਂ, ਰੇਟ ਬਾਜ਼ਾਰ ਵਾਲੇ, ਰੇਟ ਬਾਜ਼ਾਰ ਵਾਲੇ ਹੈ, ਸਾਰਾ ਕੁਝ ਹੈਵੀ ਚ ਹੈ ਜੀ।
ਠੀਕ ਹੈ ਜੀ, ਰੇਟ ਬਾਜ਼ਾਰ ਵਾਲੇ ਆ। ਕਿਆ ਬਾਤ ਹੈ ਜੀ। ਹਾਂਜੀ
ਇਹਦੀ ਆਪਣੀ ਮਤਲਬ ਜਿਹੜੀ ਮੋਟਰ ਹੈ, ਉਹਦੀ 3 ਮਹੀਨਿਆਂ ਤੱਕ ਦੀ ਗਾਰੰਟੀ ਹੈ ਜੀ।
ਹਾਂਜੀ, 3 ਮਹੀਨੇ ਤੱਕ ਦੀ ਗਾਰੰਟੀ ਵੀ ਆ ਮੋਟਰ ਦੀ।
ਗਾਰੰਟੀ ਹੈ ਮੋਟਰ ਦੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਤਾਂ ਚਲੋ ਜ਼ਿੰਮੇਵਾਰੀ ਹੈ।
ਹਾਂਜੀ
ਇੱਕ ਇੰਨੀਆਂ ਕੁ ਵਧੀਆ ਚੀਜ਼ਾਂ ਜੀ, ਜੇ ਇਹ 6 ਮਹੀਨੇ ਮਾਰਕੀਟ 'ਚ ਚੱਲ ਗਈਆਂ, 6 ਮਹੀਨੇ ਆਪਣੀ ਉਹ ਮਸ਼ੀਨ ਚੱਲ ਗਈ, 6 ਮਹੀਨੇ ਇਹ ਚੱਲ ਗਈ, ਬਸ ਤੁਹਾਡੀ ਫ੍ਰੀ ਹੋ ਗਈ ਜੀ।
ਹਾਂਜੀ ਹਾਂਜੀ। ਅੱਛਾ ਜੀ,
ਇੰਨਾ ਛੇਤੀ ਕੋਈ ਚੀਜ਼ ਫ੍ਰੀ ਨਹੀਂ ਹੁੰਦੀ।
ਸਹੀ ਗੱਲ ਆ ਜੀ।
ਅਸੀਂ ਇਹ ਦਾਅਵਾ ਜਿਹਾ ਕਰਦੇ ਹਾਂ ਵੀ ਜੇ ਬੰਦਾ ਇਹਨਾਂ ਤੇ ਜਿੰਨੇ ਕੁ ਪੈਸੇ ਲਾਉਂਦਾ ਉਦੋਂ 5 ਕੁ ਗੁਣੇ ਵੱਧ ਉਹਦੀ ਆਮਦਨ ਹੋ ਜਾਊਗੀ ਜੀ।
ਹਾਂਜੀ। ਅੱਛਾ ਜੀ।
ਹਾਂ, ਫੇਰ ਕਿਤੇ ਜਾ ਕੇ ਮਾੜਾ ਮੋਟਾ ਇਹਨਾਂ ਤੇ ਕੋਈ ਅਸਰ ਹੋ ਸਕਦਾ, ਤੇ ਨਹੀਂ ਇਹਨਾਂ ਤੇ ਕੋਈ ਅਸਰ ਹੋਣ ਵਾਲੀ ਗੱਲ ਹੀ ਨਹੀਂ।
ਅੱਛਾ, ਜੇ ਆਪਾਂ ਕਹਿ ਲਈਏ ਵੀ ਬੰਦਾ, ਜੇ ਉਦਾਹਰਨ ਵਜੋਂ ਆਪਾਂ ਮੰਨ ਲਈਏ ਵੀ ਕੋਈ ਬੰਦਾ 1 ਲੱਖ ਰੁਪਏ ਕਿਸੇ ਚੀਜ਼ ਤੇ ਲਾਉਂਦਾ, ਉਹ ਤੋਂ 5 ਲੱਖ ਰੁਪਏ ਉਹਨੂੰ ਕਮਾਈ ਕਰਕੇ ਦੇ ਦੂ, ਉਸ ਤੋਂ ਬਾਅਦ ਹੋ ਸਕਦਾ ਕਿਤੇ ਕੋਈ ਉਹਦੀ 50 40 50 ਰੁਪਏ ਦੀ ਰਿਪੇਅਰ ਹੋ ਜੇ, ਆਪਾਂ ਉਦਾਹਰਨ ਲਾ।
ਹਾਂਜੀ, ਕਮਾਈ ਕਰਕੇ ਦੇਊ। ਹਾਂ, ਇਹ ਆਪਣਾ ਦਾਅਵਾ ਹੈ, ਇਹ ਆਪਣਾ ਦਾਅਵਾ ਜੀ, ਐਡਾ ਵੱਡਾ ਦਾਅਵਾ ਜੀ।
ਹਾਂਜੀ, ਐਡਾ ਵੱਡਾ ਦਾਅਵਾ, ਕਿਆ ਬਾਤ ਹੈ ਯਾਰ, ਹੈਗੀ ਹੈ ਜੀ ਗੱਲ।
ਤੇ ਹੈ ਵੀ ਗੱਲ ਅਸੀਂ ਮਿਲਾ ਸਕਦੇ ਹਾਂ ਇਹ ਬੰਦੇ ਨੂੰ।
ਅੱਛਾ
ਜਿਹੜੇ ਬੰਦੇ ਸਾਡੀ ਇਹ ਮਸ਼ੀਨ ਲੈ ਕੇ ਗਏ ਆ, ਉਹਨਾਂ ਬੰਦਿਆਂ ਨੇ ਬੜਾ ਹੀ ਚਿੱਤ ਖੁਸ਼ ਹੋਏ ਹੋਏ ਆ ਆਪਦੇ ਮੂੰਹ।
ਅੱਛਾ, ਉਹਨਾਂ ਨੇ ਆਪਦੇ ਮੂੰਹੋਂ ਦੱਸਿਆ ਹੈ ਜੀ।
ਬਾਈ ਜੀ, ਇਹ ਇੱਕ ਵਾਰੀ ਕੋਠੇ ਤੇ ਚੜਾ ਲਈ ਬੰਦੇ ਨੇ, 3 ਮਹੀਨੇ ਮੰਨ ਲਓ 2 ਮਹੀਨੇ ਕੰਮ ਚੱਲਦਾ, ਊਂ ਤਾਂ ਇਹਦਾ 500 ਰੁਪਿਆ ਕਿਰਾਇਆ, 500 ਹੀ ਦੁਰਮਟਦਾ ਜੀ।
ਹਾਂਜੀ। ਅੱਛਾ ਜੀ,
ਬੰਦਾ ਇਹਨੇ ਮੰਨ ਲਓ ਵੀ 10,000 ਰੁਪਇਆ ਪਰ ਮੰਥ ਕਰ ਲਿਆ, 6 ਮਹੀਨੇ ਬਾਗੀ ਤੁਹਾਡੀ, ਇਹਦਾ ਮਤਲਬ 58,000 ਰੁਪਿਆ ਰੇਟ ਆ ਜੀ।
ਸਹੀ ਗੱਲ ਹੈ ਜੀ। ਹਾਂਜੀ, 58,000,
ਹਾਂਜੀ ਹਾਂਜੀ, ਤੇ 6 ਮਹੀਨੇ 'ਚ ਫ੍ਰੀ ਹੋ ਗਈ ਜੀ।
6 ਮਹੀਨੇ, ਸਹੀ ਗੱਲ ਹੈ ਜੀ, 6 ਮਹੀਨੇ ਚ ਫ੍ਰੀ ਹੋ ਗਈ।
ਤੁਹਾਡੀ ਬਿਜਲੀ ਨਹੀਂ ਮੱਚੀ, ਕੁਛ ਨਹੀਂ ਮੱਚਿਆ, ਇਹਨੂੰ 6 ਮਹੀਨੇ 'ਚ ਹੁੰਦਾ ਕੁਛ ਨਹੀਂ ਜੀ।
ਸਹੀ ਗੱਲ ਹੈ ਜੀ।
ਇਹੀ ਹੈ, ਇਹਦਾ 500 ਰੁਪਇਆ ਡੇਲੀ ਕਿਰਾਇਆ ਜੀ।
ਹਾਂਜੀ,
ਇਹਦਾ ਆਪਾਂ ਰੇਟ 68,000 ਰੁਪਇਆ ਰੱਖਿਆ ਤੇ 15 5 75, ਜੇ 5 ਮਹੀਨੇ ਵਗ ਗਿਆ ਫ੍ਰੀ ਹੋ ਗਏ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਸਹੀ ਗੱਲ ਹੈ ਜੀ।
ਇਹ ਜੇ ਇੱਕ ਵਾਰੀ ਬੰਦਾ ਲੈ ਗਿਆ ਇਹਨੂੰ ਜੀ, 15 ਦਿਨਾਂ ਤੋਂ ਘੱਟ ਹਰੇਕ ਬੰਦੇ ਦਾ, 20 ਦਿਨਾਂ ਤੋਂ ਘੱਟ ਕੋਠੀ ਦਾ ਕੰਮ ਚੱਲਦਾ ਨਹੀਂ ਜੀ।
ਹਾਂਜੀ ਹਾਂਜੀ, ਚੱਲਦਾ ਨਹੀਂ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਤੇ ਆਪਣੇ ਇੰਨੀ ਕੁ ਵਧੀਆ, ਮਤਲਬ ਜੋ ਲਿਜਾਊਗਾ ਨਾ, ਸਾਡੀ ਇਹ ਹੈ ਵੀ ਜਿਹੜਾ ਬੰਦਾ ਸਾਡੀ ਚੀਜ਼ ਲਿਜਾਵੇ ਉਹਦਾ ਚਿੱਤ ਖੁਸ਼ ਹੋ ਜੇ, ਜਿਹੜਾ ਵਰਤੇ ਉਹਦਾ ਉਹਦੇ ਨਾਲੋਂ ਵੱਧ ਖੁਸ਼ ਹੋ ਜੇ ਜੀ।
ਹਾਂਜੀ, ਠੀਕ ਠੀਕ ਹੈ ਜੀ। ਅੱਛਾ ਜੀ, ਆਹ ਬਾਈ ਹੋਰਾਂ ਦਾ ਨੰਬਰ ਵੀ ਆ ਤੇ ਲੋਕੇਸ਼ਨ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਆ।
ਹਾਂ,
ਕੈਂਚੀਆਂ ਦੇ ਵਿੱਚ ਬਿਲਕੁਲ ਜਦੋਂ ਆਪਾਂ ਆਉਣੇ ਆ, ਉਧਰੋਂ ਸੁਨਾਮ ਭੀਖੀ ਵਾਲੀ ਸਾਈਡ ਤੋਂ ਆਉਣੇ ਆਗੇ, ਇੱਧਰ ਆ ਮਾਨਸਾ ਵਾਲੀ ਸਾਈਡ ਹੋ ਗਈ, ਇੱਧਰ ਆ ਗਈ ਆ ਬਠਿੰਡੇ ਵਾਲੀ ਸਾਈਡ, ਤੇ ਇੱਧਰ ਨੂੰ ਬਰਨਾਲੇ ਨੂੰ ਜਦੋਂ ਜਾਂਦੇ ਆ ਤੇ ਬਰਨਾਲੇ ਵਾਲੀ ਸਾਈਡ ਤੇ ਬਾਈ ਹੋਰਾਂ ਦੀਆਂ ਬਾਹਰੇ ਦੀ ਜਾਣਗੇ ਤੁਹਾਨੂੰ ਇੱਥੇ ਪਿਆ ਸਮਾਨ, ਤੇ ਕਰ ਸਕਦੇ ਹੋ ਬਾਈ ਹੋਰਾਂ ਦੇ ਨਾਲ ਸੰਪਰਕ।
ਠੀਕ ਹੈ ਬਾਈ ਜੀ।
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।